ਆਹ ਵੀ ਦੇਖ ਲਓ ਯਾਰ, ਬੜੀ ਕਿਸੇ ਨੇ ਕਮਾਲ ਚੀਜ਼ ਬਣਾਈ ਆ। ਨਾਲੇ ਛੱਲੇ ਦਾ ਛੱਲਾ ਬਣ ਗਿਆ ਚਾਬੀ ਦੇ ਵਿੱਚ। ਨਾਲੇ ਜਦੋਂ ਦਿਮਾਗ ਟੈਨਸ਼ਨ ਦੇ ਵਿੱਚ ਹੋਵੇ ਤਾਂ ਤੁਸੀਂ ਇਹਨੂੰ ਜੋੜਨ ਲੱਗ ਜਾਓ ਇਸ ਤਰ੍ਹਾਂ ਵੀ ਚਾਰੇ ਪਾਸੇ ਨੂੰ ਇੱਕੋ ਜਿਹੇ ਰੰਗ ਹੋਣੇ ਚਾਹੀਦੇ ਆ। ਆਹ ਹੋ ਗਿਆ ਲੱਗਦਾ, ਇੱਕ ਆਹ ਵੀ ਰਹਿ ਗਿਆ ਪੀਲਾ ਜਿਹਾ, ਹਨਾ? ਤੇ ਬੰਦਾ ਜਿਹੜਾ ਟੈਨਸ਼ਨ ਦੇ ਵਿੱਚ ਹੁੰਦਾ, ਉਹ ਵੀ ਠੀਕ ਹੋ ਜਾਂਦਾ ਗਾ। ਪਰ ਗੇਮ ਆ ਬਈ ਦਿਮਾਗ ਦੀ ਆ। ਚਾਰੇ ਪਾਸੇ ਨੂੰ ਘੁੰਮਦੀਆਂ ਡੀਟੀਆਂ ਜਿਹੀਆਂ ਆਹ। ਅਰ ਇਦਾਂ ਰੰਗ ਇੱਕੋ ਜਿਹੇ ਕਰਨੇ ਆ, ਇੱਕ ਰਹਿ ਗਿਆ ਲਿਆ ਉਹ। ਇਹ ਦੇਖਦੇ ਆ ਕਰਦਾ ਕਿ ਨਹੀਂ ਕਰਦਾ। ਇਹ ਜੁੜਦੀ ਬਹੁਤ ਔਖੀ ਆ ਪਰ ਇਹ, ਪਰ ਦਿਮਾਗ ਲਾ ਕੇ ਜੁੜ ਜਾਂਦੀ ਆ। ਇਹ ਘੁਮਾਈਂ ਇਹਨੂੰ, ਕਿੱਧਰ ਨੂੰ ਘੁਮਾਏਗਾ ਹੁਣ? ਇਹ ਦੇਖਦੇ ਆ, ਲਾਸਟ ਰਹਿ ਗਈ ਇੱਕ, ਜੁੜਦੀ ਆ ਜਾਂ ਨਹੀਂ ਜੁੜਦੀ। ਇਹ ਨੀਲਾ ਵੀ ਹੋ ਗਿਆ, ਚਿੱਟਾ ਰੰਗ ਹੋ ਗਿਆ, ਰਹਿ ਗਿਆ ਜਿਹੜਾ। ਘੁਮਾ ਨਾ ਕਿਸੇ ਪਾਸੇ ਨੂੰ, ਪਤਾ ਲੱਗੂ।
ਇੱਥੇ ਨੀਲਾ ਤੇ ਚਿੱਟਾ ਹੋਵੇ ਫੇਰ ਹੀ ਹੈ ਨਾ।
ਹੈਂ?
ਇੱਥੇ ਨੀਲਾ ਤੇ ਚਿੱਟਾ ਹੋਵੇ ਫੇਰ ਹੀ ਹੈ ਨਾ।
ਇਹ ਦੇਖਦੇ
ਆਹ ਘੁੰਮ ਜੂ, ਇਹ ਦੂਜੇ ਲੋਟ ਆ ਜੂ ਫਿਰ। ਇੱਥੇ ਤਾਂ ਲਾਲ ਆ ਜੂ, ਇੱਥੇ ਬਦਲ ਜਾਣਗੇ।